ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ ਪੰਜਾਬ, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਇੱਥੇ ਵੱਡਾ ਇਕੱਠ ਕੀਤਾ ਹੋਇਆ ਤੇ ਹੁਣ ਜਿਹੜੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਖਨੌਰੀ ਮੋਰਚੇ ਤੇ ਪਹੁੰਚਣ ਦੀ ਹੈ ਜਿਹੜੀ ਉਹ ਤਿਆਰੀਆਂ ਦੇ ਵਿੱਚ ਇੱਥੇ ਜਿਹੜੇ ਲੱਗੇ ਹੋਏ ਆ ਕਿਸਾਨ ਆਗੂ ਸਾਰੇ ਸਾਡੇ ਕੋਲ ਇੱਥੇ ਮੌਜੂਦ ਨੇ। ਦਿਖਾਇਆ ਜਾਵੇ, ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਈਆਂ ਜਾਣ। ਜਿਹੜਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਲੁਧਿਆਣਾ ਤੋਂ ਜਿਹੜਾ ਪਾਤੜਾਂ ਲਈ ਰਵਾਨਾ ਹੋਏ ਹੋਏ ਆ ਤੇ ਰਸਤੇ ਦੇ ਵਿੱਚ ਉਹ ਤਕਰੀਬਨ ਹੁਣ ਨੇੜੇ ਪਹੁੰਚ ਚੁੱਕੇ ਆ ਇੱਥੇ ਖਨੌਰੀ ਬਾਰਡਰ ਦੇ। ਤਾਂ ਕਿਸਾਨ ਆ ਜਿਹੜੇ ਇਕੱਠੇ ਹੋਏ ਹੋਏ ਆ, ਇਹਨਾਂ ਵੱਲੋਂ ਜਿਹੜੀਆਂ ਇੱਥੇ ਤਿਆਰੀਆਂ ਕੀਤੀਆਂ ਜਾ ਰਹੀਆਂ ਉਹਨਾਂ ਦੇ ਸਵਾਗਤ ਦੀਆਂ। ਸਾਡੇ ਨਾਲ ਖੜੇ ਹਨ ਬਲਦੇਵ ਸਿੰਘ ਜੀ ਸਿਰਸਾ, ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਸਿਰਸਾ ਸਾਹਿਬ, ਡੱਲੇਵਾਲ ਸਾਹਿਬ ਇੱਥੇ ਪਹੁੰਚ ਰਹੇ ਆ, ਕਿਸ ਤਰ੍ਹਾਂ ਦਾ ਜਿਹੜਾ ਦੇਖਣ ਨੂੰ ਇੱਕ ਤਾਂ ਆਨੰਦ ਵੀ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦੇ ਚਿਹਰਿਆਂ ਤੇ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਕਰ?
ਸਰਦਾਰ ਬਲਵਿੰਦਰ ਸਿੰਘ ਜੀ, ਪਹਿਲਾਂ ਮੈਂ ਤੁਹਾਡਾ, ਤੁਹਾਡੇ ਚੈਨਲ ਦਾ, ਤੁਹਾਡੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਤੁਸੀਂ ਰਾਤ ਦਿਨ, ਅਸੀਂ ਤਾਂ ਚਲੋ ਇਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਤੇ ਤੁਸੀਂ ਵੀ ਆਪਣੀ ਡਿਊਟੀ ਜਿਹੜੀ ਆ ਬਾਖੂਬੀ ਨਿਭਾ ਰਹੇ ਹੋ, ਜਿਸ ਕਰਕੇ ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਹੈ। ਜਿਹੜੀ ਤੁਸੀਂ ਗੱਲ ਹੈ ਵੀ ਕਿਸ ਤਰ੍ਹਾਂ ਦੇ, ਮਤਲਬ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਵੇਂ ਹੈ, ਜਦੋਂ ਇਹ ਇੱਕ ਆਦਮੀ ਜਦੋਂ ਜਿੱਤ, ਜਿਸ ਸੰਘਰਸ਼ ਨੂੰ ਲੈ ਕੇ ਇਹ ਸੰਘਰਸ਼ ਲੜਿਆ ਜਾ ਰਿਹਾ ਤੇ ਇੱਕ ਕਿਸਮ ਦੀ ਇਹ ਪਹਿਲੀ ਜਿਹੜੀ ਆ ਉਹ ਜਿੱਤ ਹੈ ਤੇ ਭਗਵੰਤ ਮਾਨ ਦੇ
ਜਿਹੜੀ ਪੰਜਾਬ, ਹਾਂਜੀ, ਮੈਂ ਉਹੀ ਸਵਾਲ ਤੁਹਾਨੂੰ ਕਰਨ ਲੱਗਿਆ ਸੀਗਾ ਵੀ ਪੰਜਾਬ ਸਰਕਾਰ ਦੀ ਜਿਹੜੀ ਕਾਰਵਾਈ ਆ ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਥੁੱਕ ਕੇ ਚੱਟਣਾ, ਇਸ ਤੋਂ ਵੱਧ ਹੋਰ ਕੀ, ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੈਗੀ ਕਿ ਪਹਿਲਾਂ ਉਹਨਾਂ ਨੇ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰ ਤੇ ਇਸ ਕਰਕੇ ਮੋਦੀ ਦੇ ਇਸ਼ਾਰੇ ਤੇ ਕਹਿਣ ਤੇ ਕੀਤਾ, ਤੇ ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਸਾਡਾ ਤਾਂ ਕੋਈ ਇਹਦੇ ਨਾਲ ਲਿੰਕ ਹੀ ਨਹੀਂ, ਕਿਉਂਕਿ ਕੇਂਦਰੀ ਮੰਤਰੀ ਜਿਹੜੇ ਨੇ ਉਹ ਕਹਿੰਦੇ ਨੇ ਕਿ ਸਾਡਾ ਕੋਈ ਨਹੀਂ, ਇਹ ਜੇ ਉਹਨੂੰ ਅਰੈਸਟ ਕੀਤਾ ਹੈ ਤੇ ਉਹ ਪੰਜਾਬ ਸਰਕਾਰ ਨੇ ਕੀਤਾ ਤੇ ਇਹਦੀ ਜਵਾਬਦੇਹੀ ਪੰਜਾਬ ਸਰਕਾਰ ਹੈ।
ਬਿਲਕੁਲ, ਕੇਂਦਰੀ ਮੰਤਰੀਆਂ ਨੇ ਤਾਂ ਪੱਲਾ ਝਾੜਤਾ ਸੀਗਾ ਵੀ ਸਾਡਾ ਇਹਦੇ 'ਚ ਕੋਈ ਲੈਣ ਦੇਣ ਨਹੀਂ ਹੈਗਾ, ਇਹ ਸਾਰੀ ਕਾਰਵਾਈ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਹੀ ਕੀਤੀ ਗਈ ਹੈ।
ਤੇ ਫਿਰ ਜਦੋਂ ਪੰਜਾਬ ਸਰਕਾਰ ਨੇ ਕੀਤੀ ਗਈ ਹੈ, ਇਹ ਗੱਲ ਕਹਿਤੀ ਉਹਨਾਂ ਮੰਤਰੀਆਂ ਨੇ, ਤੇ ਸਾਡੇ ਵੱਲੋਂ ਜਿਹੜਾ ਅਗਲਾ ਪ੍ਰੋਗਰਾਮ ਜਿਹੜਾ ਸੀ ਉਹ ਰੱਖਿਆ ਗਿਆ ਸੀ ਕਿ ਅਸੀਂ ਪਹਿਲੀ ਤਰੀਕ ਨੂੰ ਜਿਹੜਾ ਸੀ ਉਹਦੀ ਕੋਠੀ ਦਾ ਘਿਰਾਓ ਕਰਨਾ ਸੀ ਤੇ ਉਹਦੀ ਮਾਤਾ ਨੂੰ, ਮਤਲਬ ਕਿ ਜਿਨ੍ਹਾਂ ਨੇ ਇਸ ਭਗਵੰਤ ਮਾਨ ਨੂੰ ਜਨਮ ਦਿੱਤਾ, ਔਰ ਜਦੋਂ ਇਲੈਕਸ਼ਨਾਂ ਸੀ ਤੇ ਉਹਨਾਂ ਇਲੈਕਸ਼ਨਾਂ ਦੇ ਵਿੱਚ ਉਹਦੀ ਮਾਤਾ ਨੇ ਉਹਦੇ ਆਪ ਸਿਰ ਦੇ ਉੱਤੇ ਇਸ ਤਰ੍ਹਾਂ ਹੱਥ ਰੱਖ ਕੇ ਇਹ ਗੱਲ ਕਹੀ ਸੀ ਕਿ ਐ ਲੋਕੋ, ਤੁਸੀਂ ਮੇਰੇ ਤੇ ਵਿਸ਼ਵਾਸ ਕਰੋ ਤੇ ਮੇਰਾ ਬੇਟਾ ਜਿਹੜਾ ਉਹ ਤੁਹਾਡੀ ਸੇਵਾ ਕਰੇਗਾ ਤੇ ਹੁਣ ਸ਼ਰਾਬ ਜਿਹੜਾ ਅੱਗੇ ਤੋਂ ਨਹੀਂ ਪੀਵੇਗਾ। ਤੇ ਉਹ ਜਿਹੜਾ ਉਹਨੇ ਵਿਸ਼ਵਾਸਘਾਤ ਆਪਣੀ ਮਾਂ ਨਾਲ ਕੀਤਾ ਤੇ ਸਾਡੇ ਪੰਜਾਬ ਦੇ ਲੋਕਾਂ ਨਾਲ ਕੀਤਾ। ਇੱਕ ਦਿਨ ਪਹਿਲਾਂ ਟਵੀਟ ਕਰਦਾ ਕਿ ਇਹ ਜੇ ਕੇਂਦਰ ਸਰਕਾਰ ਜਿਹੜੀ ਆ ਉਹ ਕਿਸਾਨਾਂ ਨੂੰ ਦਿੱਲੀ ਨਹੀਂ ਆਉਣ ਦਿੰਦੀ ਤੇ ਕੀ ਹੁਣ ਇਹ ਇਹਨਾਂ ਨੂੰ ਮੈਂ ਲਾਹੌਰ ਨੂੰ ਭੇਜਾਂ? ਜਿਹੜੀ ਇਹ ਗੱਲ ਜਿਹੜਾ ਇਹ ਸਵਾਲ ਕਰਦਾ ਸੀ ਇੱਕ ਕੇਂਦਰ ਸਰਕਾਰ ਦੇ, ਤੇ ਰਾਤ ਨੂੰ ਜਿਹੜਾ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਲੈਂਦਾ। ਤੇ ਇਸ ਕਰਕੇ ਜਿਹੜਾ ਉਹਨੇ ਇਹ ਕੰਮ ਕੀਤਾ ਸੀ ਬਹੁਤ ਹੀ ਨਿੰਦਨੀय ਕੀਤਾ ਸੀ, ਜਿਸ ਕਰਕੇ ਉਹਨੂੰ ਚਾਰ ਚੁਫੇਰਿਓਂ ਲਾਹਨਤਾਂ ਪਈਆਂ ਤੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਉਹ ਛੱਡਣਾ ਪਿਆ।
ਜਿਸ ਤਰ੍ਹਾਂ ਕੱਲ੍ਹ ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਸੀ 1 ਦਸੰਬਰ ਨੂੰ ਭਗਵੰਤ ਮਾਨ ਦੀ ਕੋਠੀ ਦੇ ਘਿਰਾਓ ਦਾ, ਕੀ ਲੱਗਦਾ ਵੀ ਉਹ ਜਿਹੜਾ ਕਿਸਾਨਾਂ ਦੇ ਰੋਹ ਨੂੰ ਦੇਖਦਿਆਂ ਹੋਇਆਂ ਪੰਜਾਬ ਸਰਕਾਰ ਝੁਕੀ ਹੈ?
ਬਿਲਕੁਲ ਬਿਲਕੁਲ, ਉਹ ਜਿਹੜਾ ਰੋਹ ਇੰਨਾ ਜ਼ਿਆਦਾ ਸੀ, ਉਹਨੂੰ ਪਤਾ ਸੀ ਜਦੋਂ ਰਿਪੋਰਟਾਂ ਗਈਆਂ ਵੀ ਜਿਹੜੇ ਪੰਜਾਬ ਦੇ ਲੋਕ ਹੀ ਨਹੀਂ, ਪੂਰੇ ਭਾਰਤ ਦੇ ਲੋਕ ਇਸ ਟਾਈਮ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਆਪਣਾ ਕਿਸਾਨਾਂ ਦਾ ਜਿਹੜਾ ਉਹ ਇੱਕ ਮਸੀਹਾ, ਉਹ ਇਕੱਲੇ ਕਿਸਾਨਾਂ ਦਾ ਨਹੀਂ, ਇਹ ਕਾਰਪੋਰੇਟਰਾਂ ਨੂੰ ਛੱਡ ਕੇ ਸਮੁੱਚੇ ਲੋਕ ਜਿਹੜੇ ਨੇ, ਚਾਹੇ ਉਹ ਮਜ਼ਦੂਰ ਹੈ, ਟਰਾਂਸਪੋਰਟਰ ਹੈ, ਮੁਲਾਜ਼ਮ ਹੈ, ਚਾਹੇ ਕੋਈ ਛੋਟਾ ਮਤਲਬ ਕਿ ਹੈਗਾ ਕਾਰਖਾਨੇਦਾਰ ਹੈ, ਉਹਨਾਂ ਸਮੁੱਚੇ ਲੋਕਾਂ ਦੀ ਲੜਾਈ ਲੜ ਰਿਹਾ ਤੇ ਜਿਸ ਕਰਕੇ ਲੋਕਾਂ ਦੇ ਵਿੱਚ ਰੋਹ ਸੀ ਤੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸੀ ਕਿ ਜਿਹੜਾ 1 ਤਰੀਕ ਨੂੰ ਇਹ ਕਾਲ ਦਿੱਤੀ ਗਈ ਹੈ, ਉਹਦੀ ਕੋਠੀ ਦੇ ਅੱਗੇ ਘਿਰਾਓ ਕਰਨ ਦੀ, ਇਹ ਇੱਕ ਬਹੁਤ ਵੱਡੀ ਕਾਲ ਸੀ।
ਜਿਹੜਾ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਜਾਂਦਾ ਸੀ, ਪਰਸੋਂ ਤੋਂ ਲੈ ਕੇ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਸੀਗੀਆਂ ਵੀ ਡੱਲੇਵਾਲ ਸਾਹਿਬ ਦਾ ਟਰੀਟਮੈਂਟ ਵਧੀਆ ਚੱਲ ਰਿਹਾ, ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ ਹੈ, ਉਹਨਾਂ ਦੀ ਸਿਹਤ ਬਿਲਕੁਲ ਸਹੀ ਹੈ, ਤੇ ਉਸ ਦਾ ਸਾਰੀਆਂ ਗੱਲਾਂ ਤੋਂ ਹੁਣ ਜਦੋਂ ਡੱਲੇਵਾਲ ਸਾਹਿਬ ਉੱਥੋਂ ਬਾਹਰ ਨਿਕਲੇ ਆ ਤਾਂ ਮੀਡੀਆ ਸਾਹਮਣੇ ਉਹਨਾਂ ਨੇ ਸਾਰੀਆਂ ਗੱਲਾਂ ਨੂੰ ਨਕਾਰਤਾ। ਉਹਨਾਂ ਨੇ ਕਿਹਾ ਬਿਲਕੁਲ ਹੀ ਕਿਸੇ ਤਰ੍ਹਾਂ ਦਾ ਚੈੱਕਅਪ ਨਹੀਂ ਹੋਇਆ, ਸਰਕਾਰ ਝੂਠੀਆਂ ਖਬਰਾਂ ਫੈਲਾ ਰਹੀ ਸੀ।
ਇਹ ਗੱਲ ਤੇ ਅਸੀਂ ਉਸ ਦਿਨ ਦੀ ਕਹਿ ਰਹੇ ਕਿ ਇਹ ਬਿਲਕੁਲ ਝੂਠ ਬੋਲਦੇ ਆ ਵੀ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਸ ਟਾਈਮ ਤੇ ਉਹਨੂੰ ਚੁੱਕਿਆ ਔਰ ਜਿਵੇਂ ਕਿ ਰਾਤ ਨੂੰ 2:45 ਵਜੇ ਆ ਕੇ ਤੇ ਸੈਂਕੜਿਆਂ ਦੀ ਗਿਣਤੀ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਆ ਉਹ ਥਾਂ ਥਾਂ ਦੇ ਉੱਤੇ ਲਾਈ ਹੋਈ ਸੀ ਤੇ ਇੱਥੇ ਵੀ 200-250 ਆਦਮੀ ਜਿਹੜਾ ਉਹ ਆ ਕੇ ਤੇ ਉਹਨੂੰ ਰਾਤ 'ਚ ਲੈ ਜਾਂਦਾ। ਔਰ ਉਹ ਕਿੰਨੇ ਕੁ ਹਮਦਰਦ ਹੋਣਗੇ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਤਲਬ ਕਿ ਤੇ ਪਜਾਮਾ ਨਹੀਂ ਪਾਉਣ ਦਿੰਦੇ, ਕੱਪੜੇ ਨਹੀਂ ਤੇ ਲੈਣ ਦੇ, ਸਿਰ ਤੇ ਦਸਤਾਰ ਨਹੀਂ ਬੰਨ੍ਹਣ ਦਿੰਦੇ, ਪੈਰਾਂ 'ਚ ਜੁੱਤੀ ਨਹੀਂ ਪਾਉਣ ਦਿੰਦੇ, ਤੇ ਉਹ ਕਿੰਨੇ ਕੁ ਡੱਲੇਵਾਲ ਦੇ ਹਮਦਰਦ ਸਨ। ਅਸੀਂ ਤਾਂ ਪਹਿਲਾਂ ਹੀ ਕਹਿੰਦੇ ਹਾਂ ਵੀ ਇਹ ਸਿਰਫ ਇੱਕ ਢੋਂਗ ਹੈ, ਕੋਈ ਐਸੀ ਗੱਲ ਨਹੀਂ। ਸਰਦਾਰ ਜਗਜੀਤ ਸਿੰਘ ਬਿਲਕੁਲ ਚੜ੍ਹਦੀ ਕਲਾ 'ਚ ਹੈ, ਉਹਨੂੰ ਕੋਈ ਇਹਨਾਂ ਦੇ ਸਰਕਾਰ ਦੀ ਜਿਹੜੀ ਆ
ਉਹਨਾਂ ਕਿਹਾ ਭਾਵੇਂ ਹਸਪਤਾਲ ਦੇ ਵਿੱਚ ਸੀ ਪਰ ਇੱਕ ਕਮਰੇ ਦੇ ਵਿੱਚ ਮੈਨੂੰ ਨਜ਼ਰਬੰਦ ਜਿਹੜਾ ਕੀਤਾ ਹੋਇਆ ਸੀ।
ਬਿਲਕੁਲ, ਤਾਂ ਹੀ ਤਾਂ ਜਿਹੜਾ ਵੀ ਕੋਈ ਜਾਂਦਾ ਸੀ ਉਹਨੂੰ ਮੁਲਾਕਾਤ ਨਹੀਂ ਕਰਨ ਦਿੰਦੇ, ਇਸੇ ਕਰਕੇ ਤੇ ਮੁਲਾਕਾਤ ਨਹੀਂ ਕਰਨ ਦਿੰਦੇ ਔਰ ਉਹਨੂੰ ਇੱਕ ਅਗਵਾ ਕਰਕੇ ਜਿਸ ਤਰ੍ਹਾਂ ਬੰਦੀ ਬਣਾਇਆ ਜਾਂਦਾ, ਇਸ ਤਰ੍ਹਾਂ ਬੰਦੀ ਬਣਾ ਕੇ ਰੱਖਿਆ ਸੀ। ਉਹਨੂੰ ਗ੍ਰਿਫਤਾਰ ਨਹੀਂ ਸੀ ਇਹਨਾਂ ਨੇ ਕੀਤਾ, ਕਿਉਂਕਿ ਗ੍ਰਿਫਤਾਰ ਕੋਈ ਬੰਦਾ ਕੀਤਾ ਜਾਂਦਾ ਤੇ ਭਾਵੇਂ ਜਿੱਡੇ ਮਰਜ਼ੀ ਉੱਤੇ ਜ਼ੁਲਮ ਹੋਣ, ਤੇ ਜਦੋਂ ਕੋਈ ਪਰਿਵਾਰਕ ਮੈਂਬਰ ਸਾਡੇ ਕੋਈ ਕਿਸਾਨ ਜਿਹੜੇ ਜਾਂਦੇ ਸਨ ਉਹਦਾ ਪਤਾ ਕਰਨ ਵਾਸਤੇ, ਇਹ ਇੱਕ ਪਰਿਵਾਰ ਹੀ ਆ ਸਾਡਾ, ਤੇ ਉਹ ਪਰਿਵਾਰ ਨੂੰ ਨਾ ਤਾਂ ਉਹਦੀ ਮੁਲਾਕਾਤ ਕਰਾਉਣੀ, ਉਹਨੂੰ ਮਿਲਣ ਨਾ ਦੇਣਾ, ਤੇ ਫਿਰ ਇਹ ਕਿਵੇਂ ਗੱਲ ਕਹੀ ਜਾਵੇਗੀ ਕਿ ਜਿਹੜਾ ਵੀ ਉਹਦਾ ਉੱਥੇ ਇਲਾਜ ਕਰਨ ਵਾਸਤੇ ਰੱਖਿਆ ਸੀ, ਉਹਨੂੰ ਗ੍ਰਿਫਤਾਰ ਕੀਤਾ ਸੀ, ਉਹਨੂੰ ਇੱਕ ਮਤਲਬ ਕਿ ਜਿਹੜਾ ਸੀ ਅਗਵਾ ਕਰਕੇ ਲੈ ਕੇ ਗਏ ਇੱਥੋਂ ਤੇ ਬੰਦੀ ਬਣਾ ਕੇ ਜਿਹੜਾ ਸੀ ਉਹ ਰੱਖਿਆ ਹੋਇਆ ਸੀ।
ਇੱਕ ਤੁਹਾਡੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਮਿਲੀ ਹੈ ਵੀ 3 ਦਿਨਾਂ ਤੋਂ ਤੁਹਾਡਾ ਜਿਹੜਾ ਇਸ ਮਸਲੇ ਨੂੰ ਲੈ ਕੇ ਬੀਪੀ ਬੜਾ ਹਾਈ ਹੋਇਆ ਹੋਇਆ ਸੀਗਾ ਤੇ ਹੁਣ ਕੁਝ ਸਥਿਰ ਹੋਇਆ?
ਦੇਖੋ ਜੀ, ਮੈਨੂੰ ਤਾਂ ਅੱਜ ਕੁਦਰਤੀ ਡਾਕਟਰਾਂ ਨੇ, ਮਤਲਬ ਕਿ ਜਿਹੜੇ ਸਾਡੇ ਇੱਥੇ ਡਾਕਟਰ ਸਾਹਿਬਾਨ ਦੀ ਜਿਹੜੀ ਟੀਮ ਹੈ, ਉਹਨਾਂ ਨੇ ਚੈੱਕ ਕੀਤਾ ਤੇ ਫਿਰ ਉਹ ਪਤਾ ਲੱਗਿਆ ਵੀ ਜਿਹੜਾ 200 ਦੇ ਕਰੀਬ ਹੈ ਤੇ ਜਿਹੜਾ ਉਹ ਇਹਨਾਂ ਦਾ ਸ਼ੂਗਰ ਦਾ ਲੈਵਲ ਜਿਹੜਾ ਉਹ ਵੀ ਬਹੁਤ ਉੱਚਾ ਹੈ, 350 ਦੇ ਕਰੀਬ ਸ਼ੂਗਰ ਹੈ। ਤੇ ਇਸ ਤਰ੍ਹਾਂ ਬੀਪੀ ਵੀ, ਤੇ ਸਾਨੂੰ ਉਸ ਚੀਜ਼ ਦੀ ਕੋਈ ਪਰਵਾਹ ਨਹੀਂ ਹੈਗੀ ਬੀਪੀ।
ਹੁਣ ਇੱਥੇ ਵੀ ਸੁਖਜੀਤ ਸਿੰਘ ਹਰਦੋ ਝੰਡੇ ਬੈਠੇ ਆ ਮਰਨ ਵਰਤ ਤੇ, ਉਧਰ ਡੱਲੇਵਾਲ ਸਾਹਿਬ ਮਰਨ ਵਰਤ ਤੇ ਹੀ ਆ ਉੱਦਣ ਦੇ। ਤੇ ਹੁਣ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਦੋਨਾਂ ਦਾ ਹੀ ਚੱਲੇਗਾ ਜਾਂ ਕੋਈ ਇਸ ਤੇ ਅਦਲਾ ਬਦਲੀ?
ਇਹਦੇ ਵਿੱਚ ਮੈਂ ਇਹ ਫੈਸਲਾ ਨਹੀਂ ਦੇ ਸਕਦਾ ਕਿ ਉਹ ਇੱਥੇ ਆ ਜਾਂਦੇ ਨੇ ਤੇ ਡੱਲੇਵਾਲ ਸਾਹਿਬ ਨੇ ਬੈਠਣਾ ਸੀ। ਜੋ ਸਾਡਾ ਪਹਿਲਾ ਪ੍ਰੋਗਰਾਮ ਸੀ ਵੀ ਇੱਕ ਆਦਮੀ ਬੈਠੇਗਾ, ਤੇ ਉਹ ਹੁਣ ਸਾਰੇ ਅੱਗੇ ਵਿਚਾਰ ਹੋ ਕੇ ਉਹ ਆ ਜਾਂਦੇ ਨੇ, ਡੱਲੇਵਾਲ ਸਾਹਿਬ ਆ ਜਾਂਦੇ ਆ, ਤੇ ਫਿਰ ਸੁਖਜੀਤ ਸਿੰਘ ਨਾਲ ਰਾਏ ਕਰਕੇ ਤੇ ਅਗਲਾ ਜਿਹੜਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਵੇਗਾ ਵੀ ਦੋਵਾਂ ਬੈਠਣਾ ਜਾਂ ਇਕੱਲੇ ਡੱਲੇ। ਵੈਸੇ ਤੇ ਜੇ ਅਸੀਂ ਸੋਚੀਏ ਵੀ ਜਿਹੜਾ ਸਾਡਾ ਫੈਸਲਾ ਸੀ ਉਹ ਤੇ ਸੀ ਵੀ ਡੱਲੇਵਾਲ ਦਾ, ਸੁਖਜੀਤ ਸਿੰਘ ਤੇ ਇਸ ਕਰਕੇ ਬੈਠੇ, ਜਦੋਂ ਉਹ ਡੱਲੇਵਾਲ ਨੂੰ ਚੁੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਜਿਹੜਾ ਸੀ ਸੁਖਜੀਤ ਸਿੰਘ ਇੱਥੇ ਜਿਹੜਾ ਉਹ ਬੈਠ ਜਾਂਦੇ ਨੇ ਤੇ ਇਕੱਲੇ ਬੈਠਾ। ਜਿੰਨਾ ਚਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਚੜ੍ਹਦੀ ਕਲਾ 'ਚ ਨੇ, ਓਨਾ ਚਿਰ ਤੇ ਫਰਜ਼ ਇਹੀ ਬਣਦਾ। ਬਾਕੀ ਫਿਰ ਵੀ ਸਾਰਿਆਂ ਦੀ ਰਾਏ ਨਾਲ ਤੇ ਸੁਖਜੀਤ ਸਿੰਘ ਦੀ ਰਾਏ ਦੇ ਨਾਲ ਜਿਹੜਾ ਉਹ ਅਗਲਾ ਫੈਸਲਾ ਕੀਤਾ ਜਾਵੇ।
ਇਹ ਸਨ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ, ਜਿਹੜੇ ਹੁਣ ਤੱਕ ਦੇ ਘਟਨਾਕ੍ਰਮ ਹੋਇਆ ਉਹਨਾਂ ਬਾਰੇ ਜਿਹੜੀ ਆ ਜਾਣਕਾਰੀ ਦੇ ਰਹੇ ਸੀਗੇ। ਤੇ ਡੱਲੇਵਾਲ ਸਾਹਿਬ ਦਾ ਜਿਹੜਾ ਸਵਾਗਤ ਕਰਨ ਵਾਸਤੇ ਆ ਤਿਆਰੀਆਂ ਉਹ ਜ਼ੋਰਾਂ ਤੇ ਕੀਤੀਆਂ ਜਾ ਰਹੀਆਂ, ਉਹਨਾਂ ਦੀ ਉਡੀਕ ਦੇ ਵਿੱਚ ਸਾਰੇ ਕਿਸਾਨ ਖੜ੍ਹੇ ਹਨ। ਤੇ ਤੁਸੀਂ ਜੁੜੇ ਰਹੋ News Time Patran ਦੇ ਨਾਲ, ਤੇ ਅਸੀਂ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਜੁੜਾਂਗੇ।